ਧੂਮ ਧੜੱਕੇ ਨਾਲ ਸ਼ੁਰੂ ਹੋਇਆ ਦੋ ਦਿਨਾਂ ਕਿਸਾਨ ਮੇਲਾ ਛੇਤੀ ਹੀ ਫਿਰ ਮਿਲਣ ਦੇ ਵਾਅਦੇ ਨਾਲ ਅੱਜ ਸਮਾਪਤ ਹੋ ਗਿਆ। ਕਿਸਾਨ ਮੇਲੇ ਦਾ ਸਮਾਪਨ ਬੜੇ ਹੀ ਸੰਗੀਤਕ ਅੰਦਾਜ਼ ਵਿੱਚ ਸੰਪੰਨ ਹੋਇਆ। ਜਿਨ੍ਹਾਂ ਚੰਗੀ ਕਾਰਗੁਜ਼ਾਰੀ ਦਿਖਾਈ ਸੀ, ਉਹਨਾਂ ਨੂੰ ਬੜੇ ਹੀ ਸਨੇਹ ਨਾਲ ਸਨਮਾਨਿਤ ਕੀਤਾ ਗਿਆ। ਇਸ ਮੇਲੇ ਵਿੱਚ ਦੂਰ ਦੁਰਾਡਿਓਂ ਆਏ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਮਿਲਿਆ। ਨਿੱਕੇ ਨਿੱਕੇ ਕੰਮ, ਛੋਟੀ ਜਿਹੀ ਪੂੰਜੀ, ਪਰ ਫਿਰ ਵੀ ਵੱਡਾ ਪਲੇਟਫਾਰਮ, ਇਹ ਸਭ ਕੁਝ ਕਿਸਾਨ ਮੇਲੇ ਵਿੱਚ ਹੀ ਸੰਭਵ ਸੀ। ਗਰਮਾ ਗਰਮ ਜਲੇਬੀਆਂ ਦੀ ਮਿਠਾਸ, ਪਕੌੜਿਆਂ ਦਾ ਮਜ਼ਾ, ਤਾਜ਼ੇ ਫਲਾਂ ਦੇ ਤਾਜ਼ੇ ਰਸ ਦੀ ਤਾਜ਼ਗੀ ਅਤੇ ਇਸ ਦੇ ਨਾਲ ਨਾਲ ਡੂੰਘੇ ਗਿਆਨ ਨਾਲ ਭਰੀਆਂ ਕਿਤਾਬਾਂ, ਇਹ ਸੁਮੇਲ ਨਸੀਬਾਂ ਨਾਲ ਹੀ ਮਿਲਦੇ ਹਨ। ਲਗਾਤਾਰ ਹਰਮਨ ਪਿਆਰਾ ਹੋ ਰਿਹਾ ਇਹ ਮੇਲਾ ਗੈਰ ਕਿਸਾਨਾਂ ਅਤੇ ਵਿਦਿਆਰਥੀਆਂ ਨੂੰ ਵੀ ਆਪਣੇ ਵੱਲ ਖਿੱਚ ਰਿਹਾ ਹੈ। ਕੁੱਲ ਮਿਲਾ ਕੇ ਇਹ ਇੱਕ ਯਾਦਗਾਰੀ ਆਯੋਜਨ ਰਿਹਾ।
ਸੋਸ਼ਲ ਵਰਕਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ। ਅੱਜ ਕਿਸਾਨ ਮੇਲੇ ਤੇ ਅਸੀਂ ਕਿਸਾਨਾਂ ਨੂੰ ਅਵੇਅਰ ਕਰਨ ਵਾਸਤੇ ਖੂਨਦਾਨ ਕੈਂਪ ਲਾਇਆ ਜੀ, ਜੋ ਕਿ ਐਸੋਸੀਏਸ਼ਨ ਦਾ 13ਵਾਂ ਖੂਨਦਾਨ ਕੈਂਪ ਹੈ ਜੀ। ਇਹਦਾ ਮੁੱਖ ਮੰਤਵ ਕਿਸਾਨਾਂ ਨੂੰ ਅਵੇਅਰ ਕਰਨਾ ਖੂਨਦਾਨ ਕਰਨ ਵਾਸਤੇ। ਤੇ ਅਸੀਂ ਇੱਕ ਇਹਦੇ ਨਾਲ ਨਾਲ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਜੋ ਵੀ ਖੂਨਦਾਨੀ ਸਾਡੇ ਇੱਥੇ ਕਿਸਾਨ ਵੀਰ ਸਾਡੇ ਤੋਂ ਇੱਥੇ ਜੋ ਬਲੱਡ ਡੋਨੇਟ ਕਰੂਗਾ, ਉਹਨੂੰ ਅਸੀਂ ਇੱਕ ਬੂਟਾ ਵੀ ਦਿਆਂਗੇ, ਜਿਸ ਦੇ ਨਾਲ ਉਹ ਇੱਕ ਖੂਨਦਾਨ ਕਰਕੇ ਕਿਸੇ ਦੀ ਜਾਨ ਵੀ ਬਚਾ ਸਕਦਾ ਹੈ ਤੇ ਉਹ ਇੱਕ ਬੂਟਾ ਲਾ ਕੇ ਕੁਦਰਤ ਨੂੰ ਵੀ ਬਚਾ ਸਕਦਾ ਹੈ ਜੀ। ਤਾਂ ਮੈਂ ਇੱਥੇ ਸਾਰੇ ਯੂਨੀਵਰਸਿਟੀ ਦਾ, PAU ਦਾ, ਸਾਰੇ ਸਟੂਡੈਂਟਸ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਤੇ ਕਿਸਾਨ ਵੀਰਾਂ ਦਾ ਵੀ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਸਾਡੇ ਨਾਲ ਮਿਲ ਕੇ ਇਸ ਖੂਨਦਾਨ ਕੈਂਪ ਨੂੰ ਬਹੁਤ ਵਧੀਆ ਲਾਇਆ। ਇਹਦੇ ਵਿੱਚ ਅਸੀਂ DMC ਦੀ ਟੀਮ ਤੇ ਰਘੂਨਾਥ ਦੀ ਟੀਮ ਬੁਲਾਈ ਹੈ। ਸਾਡਾ ਟੀਚਾ 300 ਯੂਨਿਟ ਦਾ ਹੈ ਤੇ ਮੈਨੂੰ ਲੱਗਦਾ ਹੁਣ ਤੱਕ 225 ਯੂਨਿਟ ਹੋ ਚੁੱਕੇ ਹੈ, ਤਾਂ 300 ਦਾ ਟੀਚਾ ਨੂੰ ਅਸੀਂ ਪੂਰਾ ਕਰ ਦਾਂਗੇ ਜੀ। ਧੰਨਵਾਦ।
मेरा नाम कलिका है, मैं PAU की स्टूडेंट हूँ, FD final year. And ये जो मेला है, इसमें हमने अपना एक स्टॉल लगाया है एक्सपीरियंशियल लर्निंग का। इसमें यहाँ पे हमने सारा कुछ अपना बनाया है, कुशन कवर्स, बेड शीट्स और पिलो कवर्स, बॉटल बैग्स, सारा कुछ हम यहाँ पे सीखते हैं और यहाँ पे ही स्टॉल लगा के लर्न करके सारा कुछ सेल करते हैं।
ਮੇਰਾ ਨਾਮ ਸੁਖਵਿੰਦਰ ਕੌਰ, ਜੀਤ foundation self help group Ludhiana ਤੋਂ। ਅੱਜ ਅਸੀਂ PAU ਦੇ ਵਿੱਚ ਜਿਹੜਾ ਮੇਲਾ, ਕਿਸਾਨ ਮੇਲਾ ਲੱਗਿਆ ਹੈ, ਉਹਦੇ ਵਿੱਚ ਸ਼ਾਮਿਲ ਹੋਏ ਹਾਂ। ਅੱਜ ਸਾਡਾ ਦੂਸਰਾ ਦਿਨ ਹੈ। ਇੱਥੇ ਸਾਡੇ ਕੋਲ ਜੋ PAU ਦੀ ਗਾਈਡਲਾਈਨ ਦੇ ਅੰਡਰ ਅਸੀਂ ਜੋ ਪ੍ਰੋਡਕਟ ਬਣਾਏ ਸੀਗੇ, ਉਹਨਾਂ ਦੀ ਅਸੀਂ ਸੇਲ ਇੱਥੇ ਕਰ ਰਹੇ ਹੈਗੇ ਹਾਂ। ਪ੍ਰੋਡਕਟ ਜਿਸ ਤਰ੍ਹਾਂ ਹਲਦੀ, ਮਿਰਚ, ਅਦਰਕ ਪਾਊਡਰ, ਲਸਣ ਪਾਊਡਰ ਔਰ ਫਸਟ ਟਾਈਮ ਅਸੀਂ ਇੱਥੇ ਲਾਂਚ ਕੀਤਾ ਹੈ PAU ਦੀ ਗਾਈਡਲਾਈਨ ਦੇ ਅੰਡਰ ਕਰੇਲਾ।
Gurdial Singh, Moti Mehra Help Self Group, Pandher Kheri. ਅਸੀਂ PAU ਦੇ ਮੇਲੇ ਦੇ ਉੱਤੇ 22 ਔਰ 23 ਤਰੀਕ ਨੂੰ ਆਏ ਹੋਏ ਹਾਂ। ਇੱਥੇ ਅਸੀਂ ਆਪਦੇ ਜਿਹੜੇ ਪ੍ਰੋਡਕਟ ਸੇਲ ਕਰਨ ਵਾਸਤੇ ਆਏ ਸੀ, ਪਰ ਥੋੜਾ ਜਿਹਾ ਇੱਥੇ ਸੇਲ ਦੀ ਪ੍ਰੋਬਲਮ ਆ ਰਹੀ ਆ। ਅਸੀਂ PAU university ਸਾਰੇ ਸਟਾਫ ਨੂੰ ਜਾਂ ਮਤਲਬ ਸਾਡੇ ਡਿਪਾਰਟਮੈਂਟ ਹੋਮ ਸਾਇੰਸ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਸਟਾਲ ਗਰਾਊਂਡ ਦੇ ਵਿੱਚ ਲੱਗਦੇ ਆ, 2 ਸਾਲ ਦੇ ਤੋਂ ਇਹ ਗਰਾਊਂਡ ਦੇ ਵਿੱਚ ਲੱਗਣ ਲੱਗਿਆ, ਪਰ ਇੱਥੇ ਕਸਟਮਰ ਬਹੁਤ ਘੱਟ ਪਹੁੰਚਦਾ ਕਰਕੇ ਸਾਨੂੰ ਜਿਹੜੀ ਸੇਲ ਕਰਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ।
ਘਰੇ ਲਿਆ ਕੇ ਸੇਵੋ ਆਪਣਾ, ਆਪਣੇ ਘਰਦਿਆਂ ਨੂੰ ਦਿਓ, 20-25 ਰੁਪਏ ਦਾ ਤਾਂ ਹੋਊਗਾ ਹੀ। ਹੋਰ ਵੀ ਇਹੋ ਜਿਹੀਆਂ ਚੀਜ਼ਾਂ ਕਾਫੀ ਹੁੰਦੀਆਂ। ਕਈ ਵਾਰੀ ਕਿੱਲ ਹੁੰਦਾ ਵਾ ਲੋਹੇ ਦਾ, ਕਿੱਲ ਵੀ ਆਪਣੇ ਘਰੇ ਵਰਤੋ। ਟੂਣੇ ਵਿੱਚ 5-10 ਰੁਪਏ ਹੀ ਹੁੰਦੇ ਆ, ਕੋਈ ਜ਼ਿਆਦਾ ਨਹੀਂ। ਟੂਣੇ ਵਿੱਚ ਆਪਾਂ ਤਾਂ ਕੋਈ ਪੈਸੇ ਰੱਖਦਾ ਨਹੀਂ ਆ, ਇਹ ਵੀ ਤੁਸੀਂ ਨੋਟ ਕਰ ਲਿਓ। ਪਰ ਜੇ 5-7 ਰੁਪਏ ਪਏ ਵੀ ਆ, 10 ਪਏ ਵੀ ਆ, ਉਹ ਟੂਣੇ ਵਾਲੇ 10 ਰੁਪਏ ਘਰੇ ਲਿਆਓ, ਖਾਓ ਪੀਓ ਜੋ ਮਰਜ਼ੀ, ਜੋ 10 ਦਾ ਅੱਜ ਦੇ ਜ਼ਮਾਨੇ 'ਚ ਆ ਸਕਦਾ ਹੋਰ ਤਾਂ।
ਮੈਂ ਰਜਿੰਦਰ ਭਦੌੜ, ਸੂਬਾ ਮੁਖੀ ਤਰਕਸ਼ੀਲ ਸੁਸਾਇਟੀ ਪੰਜਾਬ। ਅਸੀਂ ਇਸ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਦੇ ਉੱਤੇ ਲਗਾਤਾਰ ਪਿਛਲੇ 30 ਸਾਲ ਤੋਂ ਆ ਰਹੇ ਹਾਂ, ਜਿੱਥੇ ਕਿਸਾਨ ਭਾਈ ਇਸ ਮੇਲੇ 'ਚੋਂ ਯੂਨੀਵਰਸਿਟੀ ਵੱਲੋਂ ਕੀਤੀਆਂ ਗਈਆਂ ਖੋਜਾਂ ਬਾਰੇ ਜਾਣਕਾਰੀ ਹਾਸਲ ਕਰਦੇ ਆ, ਉੱਥੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਉਹ ਜ਼ਿੰਦਗੀ ਜਿਹੜੀ ਉਹ ਅੱਜ ਬਹੁਤ ਹੀ ਮਾੜੀਆਂ ਹਾਲਤਾਂ 'ਚ ਜਿਉਂ ਰਹੇ ਆ, ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਿਛਲੇ ਜਨਮ 'ਚ ਕੀਤੇ ਚੰਗੇ ਮਾੜੇ ਕਰਮ, ਪਿਛਲੇ ਜਨਮ ਦੇ ਅੱਜ ਉਹਨਾਂ ਦੀ ਜ਼ਿੰਦਗੀ ਆਧਾਰਿਤ ਨਹੀਂ ਹੈ, ਵਿਉ ਮਾਤਾ ਵੱਲੋਂ ਉਹਨਾਂ ਦੀ ਲਿਖੀ ਹੋਈ ਕਿਸਮਤ ਤੇ ਆਧਾਰਿਤ ਨਹੀਂ ਹੈ, ਉਹਨਾਂ ਦੀ ਜ਼ਿੰਦਗੀ ਇੱਥੋਂ ਦੇ ਮਾੜੇ ਪ੍ਰਬੰਧ ਤੇ ਆਧਾਰਿਤ ਹੈ।
ਓਏ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ।
ਕਦੇ ਕਦੇ ਰਲ ਮੁੰਡਿਆਂ ਦੇ ਨਾਲ ਘੁੱਟ ਬੁੱਲਾਂ ਨੂੰ ਲਾਵੇ।